ਆਪਾਂ ਪਹੁੰਚ ਗਏ ਬਾਈ P D F A ਮੇਲੇ ਦੇ ਵਿੱਚ, ਜਗਰਾਉਂ ਦੇ ਵਿੱਚ ਲੱਗਦਾ ਜਿਹੜਾ। ਤੇ ਆਹ ਦੇਖੋ ਤੁਸੀਂ ਹਾਲ ਏ, ਠੀਕ ਆ, ਇਹ ਹਾਲ ਦੇ ਮੂਹਰੇ ਖੜਾਂਗਾ ਮੈਂ। ਤੇ ਕੱਲ ਨੂੰ ਬਾਈ ਇਹ ਸ਼ੁਰੂ ਹੋ ਜਾਣਾ, ਜਾਂ ਯਾਨੀ ਕਿ ਅੱਠ ਫਰਵਰੀ ਨੂੰ, ਹਨਾ। ਅੱਜ ਹੈਗੀ ਆ ਸੱਤ ਫਰਵਰੀ, ਕੱਲ ਨੂੰ ਅੱਠ ਫਰਵਰੀ ਨੂੰ ਇਹ ਮੇਲਾ ਸ਼ੁਰੂ ਹੋ ਜਾਣਾਗਾ। ਤੇ ਇੱਧਰ ਸਟਾਲਾਂ ਸਟੂਲਾਂ ਪੂਰੀਆਂ ਫੁੱਲ ਲੱਗੀਆਂ ਹੋਈਆਂ ਨੇ ਬਾਈ। ਤੇ ਹਾਲ ਏ ਆ ਜਿਹੜਾ, ਇਹਦੇ ਵਿੱਚ ਇੱਕ ਸਟਾਲ ਲੱਗੀ ਹੋਈ ਆ ਬਾਈ, ਤੇ ਇਹ ਸਟਾਲ ਹੈਗੀ ਆ ਵੈਟਰੀਨਾ ਕੰਪਨੀ ਦੀ। ਤੇ ਇਹ ਨਾ ਇੱਥੇ ਤੁਸੀਂ ਜ਼ਰੂਰ ਪਹੁੰਚਿਓ ਜਦੋਂ ਤੁਸੀਂ ਇਹ ਹਾਲ ਦੇ ਵਿੱਚ ਆਓਗੇ। ਤਾਂ ਇੱਥੇ ਕੀ ਹੈ ਕਿ ਇੱਕ ਨਾ ਤੁਹਾਨੂੰ ਇੱਥੇ ਇੱਕ ਫਰਟੀਲਿਟੀ ਜਿਹੜਾ ਹੈਗਾ ਕੈਲੰਡਰ ਮਿਲੂਗਾ ਬਾਈ। ਇਹ ਕੈਲੰਡਰ ਆਮ ਕੈਲੰਡਰ ਨਹੀਂ ਹੈਗਾਗਾ, ਇਹ ਬਹੁਤ ਵਧੀਆ ਕੈਲੰਡਰ ਆ ਜਿਹੜਾ ਤੁਹਾਡੇ ਕੰਮ ਆ ਰੱਖਦਾ ਆ ਸਕਦਾਗਾ, ਜਿਹੜੇ ਬੰਦੇ ਪਸ਼ੂ ਰੱਖਦੇ ਆ, ਹਨਾ। ਜਿਵੇਂ ਇਹਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਆ ਬਾਈ। ਆਹ ਦੇਖੋ ਤੁਸੀਂ, ਜਿਵੇਂ ਹੁਣ ਫਰਵਰੀ ਦਾ ਮਹੀਨਾ ਚੱਲੀ ਜਾਂਦਾ ਹੈਗਾ, ਹਨਾ, ਜਿਵੇਂ ਅੱਜ ਸੱਤ ਤਰੀਕ ਹੋ ਗਈ। ਆਹ ਦੇਖੋ, ਜਿਵੇਂ ਆਪਾਂ ਸੱਤ ਗੱਲ ਦੀ ਗੱਲ ਕਰ ਲਈਏ, ਇਹ ਸੱਤ ਤਰੀਕ ਨੂੰ ਆਪਾਂ ਏ ਆਈ ਕਰਾਉਣੇ ਆਪਾਂ ਪਸ਼ੂ ਦੀ, ਤਾਂ ਆਪਣਾ ਜਿਹੜਾ ਪਸ਼ੂ ਹੈਗਾ ਬਾਈ, ਠੀਕ ਆ, ਸੱਤ ਨੂੰ ਆਪਾਂ ਏ ਆਈ ਕਰਾਈ, ਆਹ ਇੰਡੈਕਸ ਬਣਿਆ ਹੋਇਆ ਆਹ ਗਾਂ ਦਾ, ਆਹ ਮੱਝ ਦਾ, ਅਗਲੀ ਹੀਟ ਦਾ। ਤੇ ਜੇ ਆਪਾਂ ਸੱਤ ਨੂੰ ਏ ਆਈ ਕਰਾਉਣੇ ਆ ਤਾਂ ਗਾਂ ਆਪਣੀ ਚੌਦਾਂ ਨਵੰਬਰ ਨੂੰ ਸੂਗੀ, ਤਾਂ ਜਿਹੜੀ ਮੱਝ ਹੈਗੀ ਆ ਉਹ ਚੌਦਾਂ ਦਸੰਬਰ ਨੂੰ ਸੂਗੀ। ਇਹ ਇਸ ਤਰੀਕੇ ਦਾ ਬਈ ਇਹ ਕੈਲੰਡਰ ਬਣਾਇਆ ਹੋਇਆ ਹੈਗਾ। ਜਿਹੜੇ ਆਪਾਂ ਮਹੀਨੇ ਭੁੱਲ ਜਾਂਦੇ ਆ, ਤਰੀਕਾਂ ਭੁੱਲ ਜਾਂਦੇ ਆ ਪਸ਼ੂਆਂ ਦੀਆਂ ਵੀ ਕਦੋਂ ਟੀਕਾ ਭਰਾਇਆ ਸੀ, ਕਿਹੜੀ ਗਾਂ ਦੇ ਕਦੋਂ ਭਰਾਇਆ ਸੀਗਾ, ਆਪਾਂ ਨੂੰ ਪਤਾ ਨਹੀਂ ਲੱਗਦਾ, ਸੀਮਨ ਦੇ ਨਾਂ ਦਾ ਨਹੀਂ ਪਤਾ ਲੱਗਦਾਗਾ। ਸੋ ਇਹਦੇ ਵਿੱਚ ਤੁਸੀਂ ਸਾਰੀ ਜਾਣਕਾਰੀ ਹੈ ਜਿਹੜੀ ਉਹ ਐਡ ਕਰ ਸਕਦੇ ਹੋ ਬਈ। ਇਹ ਗਾਂ ਦਾ ਹੈਗਾ ਇੰਡੈਕਸ, ਆਹ ਮੱਝ ਦਾ। ਜੇ ਆਪਾਂ ਸੱਤ ਤਰੀਕ ਨੂੰ ਟੀਕਾ ਭਰਾਉਣੇ ਆ ਤਾਂ ਚੌਦਾਂ ਨਵੰਬਰ ਨੂੰ ਗਾਂ ਸੂ ਆਪਣੀ, ਤੇ ਚੌਦਾਂ ਦਸੰਬਰ ਨੂੰ ਆਪਣੀ ਮੱਝ ਸੂ। ਆਹ ਅਗਲੀ ਹੀਟ ਦਾ ਸਾਈਨ ਆ ਬਾਈ, ਸਤਾਈ ਫਰਵਰੀ ਤੋਂ ਲੈ ਕੇ ਆ ਦੇਖਿਆ ਜਿਵੇਂ ਇਹਨਾਂ ਨੇ ਸਤਾਈ ਫਰਵਰੀ ਤੋਂ ਇੱਕ ਮਾਰਚ, ਇਹਦੇ ਵਿੱਚ ਦੁਬਾਰੇ ਹੀਟ ਆ ਸਕਦੀ ਹੈ ਜੇਕਰ ਆਪਣਾ ਪਸ਼ੂ ਨਹੀਂ ਰਹਿੰਦਾਗਾ। ਜੇਕਰ ਉਹ ਰਹਿ ਗਿਆ ਤਾਂ it means ਉਹ ਕਨਸੀਵ ਕਰ ਗਿਆ, ਤਾਂ ਇਹਦੇ ਵਿੱਚ ਹੀਟ ਨਹੀਂ ਆਊਗੀ। ਜੇ ਉਹ ਸਤਾਈ ਤੋਂ ਫਰਵਰੀ ਤੋਂ ਪਹਿਲਾਂ ਤੇ ਇੱਕ ਮਾਰਚ ਤੋਂ ਬਾਅਦ ਦੇ ਵਿੱਚ ਉਹ ਹੀਟ ਦੇ ਵਿੱਚ ਆ ਰਿਹਾ, ਤਾਂ it means ਉਹਦਾ ਫਾਰਮ ਜਿਹੜਾ ਆਪਣਾ ਪਸ਼ੂ ਆ ਉਹਦੇ ਹਾਰਮੋਨ ਇਨਬੈਲੈਂਸ ਆ, ਤਾਂ ਉੱਤੇ ਆਪਾਂ ਨੂੰ ਟ੍ਰੀਟਮੈਂਟ ਕਰਾਉਣ ਦੀ ਲੋੜ ਹੈਗੀ ਆ। ਸੋ ਇਸ ਤਰੀਕੇ ਦਾ ਇਹ ਸੱਜਣੋ ਕੈਲੰਡਰ ਹੈ। ਤੇ ਆ ਮੈਂ ਤੁਹਾਨੂੰ ਦਿਖਾ ਦਿੰਦਾ, ਇਹਦੇ ਵਿੱਚ ਹੋਰ ਵੀ ਬਹੁਤ ਜਾਣਕਾਰੀ ਲਿਖੀ ਹੋਈ ਆ। ਆ ਮੈਂ ਤੁਹਾਨੂੰ ਦਿਖਾਉਣਾਗਾ। ਆ ਦੇਖੋ, ਟ੍ਰਾਂਜੀਸ਼ਨ ਪੀਰੀਅਡ ਜਿਹੜਾ ਸੂਣ ਤੋਂ ਪਹਿਲਾਂ ਹੁੰਦਾਗਾ, ਉਹਦੇ ਬਾਰੇ ਜਾਣਕਾਰੀ ਲਿਖੀ ਹੋਈ ਆ। ਫਿਰ ਵੱਛੀ ਕਿਵੇਂ ਪਾਲ ਸਕਦੇ ਆ ਬਾਈ ਆਪਾਂ, ਠੀਕ ਆ। ਤੇ ਏ ਆਈ ਕੀ ਹੁੰਦਾ, ਕੀ ਕੀ ਲੱਛਣ ਹੁੰਦੇ ਆ, ਆਪਾਂ ਕਿਵੇਂ ਮਤਲਬ ਏ ਆਈ ਵਧੀਆ ਤਰੀਕੇ ਨਾਲ ਕਰਾ ਸਕਦੇ ਆ, ਟੀਕਾ ਕਿੰਨੀ ਡਿਗਰੀ ਤੇ ਆਪਾਂ ਨੂੰ ਉਹਨੂੰ ਤਾਪਮਾਨ ਤੇ ਰੱਖਣਾ ਚਾਹੀਦਾਗਾ, ਠੀਕ ਆ, ਕਿੰਨੇ ਟਾਈਮ ਲਈ ਜਦੋਂ ਆਪਾਂ ਏ ਆਈ ਕਰਾਉਣੇ ਆ ਤਾਂ ਕਿੰਨੇ ਟਾਈਮ ਲਈ ਪਾਣੀ ਦੇ ਵਿੱਚ ਰੱਖਣਾ ਚਾਹੀਦਾ। ਸਾਰੀ ਜਾਣਕਾਰੀ ਆ ਬਾਈ ਇਹਦੇ ਵਿੱਚ ਯਾਰ, ਮਤਲਬ ਤੁਹਾਡੇ ਕੰਮ ਆਉਣ ਵਾਲੀ ਚੀਜ਼ ਆ ਨਾ। ਆਲ ਜਿਹੜੀ ਸੌਰੀ ਇਹ ਹੈ ਨਾ ਜਿਹੜਾ ਹਾਲ ਨੰਬਰ, ਇਹਦੇ ਵਿੱਚ ਤੁਸੀਂ ਆਇਓ। ਇਹ ਸਟਾਲ ਲੱਗੀ ਹੋਈ ਆ ਵੈਟਰੀਨਾ ਕੰਪਨੀ ਦੀ ਬਾਈ, ਠੀਕ ਆ। ਤੇ ਜਦੋਂ ਤੁਸੀਂ ਆਓਗੇ ਨਾ, ਆ ਇੱਕ ਆਹ ਰਾਹ ਜਾਂਦਾ ਇੱਧਰ ਨੂੰ, ਤੇ ਇੱਧਰੋਂ ਐ ਮੁੜ ਕੇ ਆਓਗੇ ਤਾਂ ਉਹ ਪਰਲੇ ਖੂੰਜੇ ਤੇ ਬਾਈ ਇਹ ਸਟਾਲ ਆ। ਆਰ ਗਿਆਰਾਂ, ਬਾਰਾਂ, ਤੇਰਾਂ ਤੇ ਚੌਦਾਂ ਇਹ ਸਟਾਲ ਆ ਬਾਈ, ਠੀਕ ਆ। ਤੁਹਾਨੂੰ ਆਪੇ ਪਤਾ ਲੱਗ ਜੂ ਜਦੋਂ ਤੁਸੀਂ ਇੱਥੇ ਵੜੋਗੇ। ਤਾਂ ਆਹ ਕੈਲੰਡਰ ਜ਼ਰੂਰ ਲੈ ਕੇ ਜਾਇਓ, ਇਹ ਮੁਫਤ ਮਿਲੂਗਾ ਤੁਹਾਨੂੰ ਇੱਥੇ। ਇਹ ਕੈਲੰਡਰ ਆ ਜਿਹੜਾ ਤੁਹਾਡੇ ਵਾਸਤੇ ਡਿਜ਼ਾਈਨ ਕੀਤਾ ਸਾਰੇ ਫਾਰਮਰ ਭਰਾਵਾਂ ਵਾਸਤੇ, ਤੇ ਤੁਸੀਂ ਜ਼ਰੂਰ ਪਹੁੰਚਿਓ ਬਾਈ, ਠੀਕ ਹੈ ਜੀ। ਸਾਰਿਆਂ ਦਾ ਧੰਨਵਾਦ।